ਮੈਨੂੰ ਇਹ ਦੱਸੋ ਵੀ ਇਹ ਵਿਸ਼ਵਦੀਪ ਫਾਜ਼ਿਲਕਾ ਜਿਹੜਾ ਪਹਿਲਾਂ ਹੁਣ ਕਹਿੰਦਾ ਵੀ ਮੈਂ ਮੇਰੇ ਨਾਲ ਸਮਾਜ ਤੁਰਦਾ ਨਹੀਂ, ਪਹਿਲਾਂ ਕਿਤੇ ਮੈਨੂੰ ਇੱਕ ਧਰਨਾ ਦਿਖਾ ਦੇ, ਕਿਤੇ ਸਾਡਾ ਕੋਈ ਪ੍ਰੋਟੈਸਟ ਦਿਖਾ ਦੇ, ਕਿਤੇ ਕੋਈ ਸਾਡੇ ਦਾ ਧੱਕਾ, ਕਿੱਥੇ ਖੜਾ ਹੈ ਸਮਾਜ ਨਾਲ ਜਾ ਕੇ।
ਹੂੰ
ਜਿਹੜੇ ਕਹਿੰਦੇ ਹੁੰਦੇ ਆ ਵੀ ਤੂੰ ਐਸਸੀ ਦੀ ਗੱਲ ਨਹੀਂ ਕਰਦਾ, ਅੱਜ ਐਸਸੀ ਮੇਰੇ ਨਾਲ ਕਿੰਨੇ ਕੁ ਖੜੀ ਜਾਂਦੇ ਆ। ਜਿਹੜੇ ਕਹਿੰਦੇ ਆ ਤੂੰ ਧਰਨਿਆਂ ਤੇ ਜਾਨਾ ਜ਼ਿਮੀਂਦਾਰਾਂ ਦੇ। ਮੇਰਾ ਕੰਮ ਤਾਂ ਇਹ ਹੋਇਆ ਪਿਆ ਵੀ ਕਹਿੰਦਾ ਗੁਰਦਾਸ ਮਾਨ ਦਾ ਗਾਣਾ ਸੀ ਨਾ, ਆਖੇ ਨਾ ਮੈਂ ਸਹੁਰਿਆਂ ਦੀ ਹੋਈ ਨਾ ਮੈਂ ਪੇਕਿਆਂ ਦੀ ਹੋਈ, ਜਿੰਨਾ ਤੇਰੇ ਨਾਲ ਹੱਸੀ ਉਹਨਾਂ ਡੋਲੀ ਵੀ ਨਹੀਂ ਰੋਈ।
ਹੁਣ ਦੁਬਾਰਾ ਵਿਸ਼ਵਦੀਪ ਤੇ ਹੱਥ ਪਾਉਣ ਤੋਂ ਪਹਿਲਾਂ ਨਾ ਇੱਕ ਵਾਰੀ ਸੋਚ ਲਿਓ ਤੇ ਦਵਿੰਦਰ ਸਿੰਘ ਨੂੰ ਫੋਨ ਕਰ ਲਿਓ, ਉਹਦੇ ਮਗਰ ਪੂਰਾ ਪੰਜਾਬ ਖੜਾ ਹੈ। ਕਿਤੇ ਗਲਤੀ ਨਾਲ ਵੀ ਹੁਣ ਕਿਤੇ ਵਿਸ਼ਵਦੀਪ ਦੇ ਕਿਤੇ ਵਾਹ ਵੱਲ ਵੀ ਨਾ ਵੇਖਿਓ।
ਹੂੰ
ਹੁਣ ਇਹ ਰੌਲਾ ਪਾਉਂਦਾ ਸੀ ਵੀ ਸਾਡੇ ਮੇਰੇ ਨਾਲ ਸਮਾਜ ਨਹੀਂ ਖੜਾ ਜੀ। ਹੁਣ ਬਾਈ ਜਿਹੜੇ ਤਾਂ ਤੇਰੇ ਨਾਲ ਖੜੇ ਸੀ ਉਹਨਾਂ ਨੂੰ ਬੁਲਾ।
ਹੂੰ
ਮੈਂ ਇੱਕ ਚੀਜ਼ ਦੇਖਣੀ ਚਾਹੁੰਦਾ ਵਾ ਕਿ ਜਿਹੜੇ ਬੰਦੇ ਅੱਜ ਜਿਹੜੇ ਬੰਦੇ ਆਪਣੇ ਲੱਖੇ ਭਾਨੇ ਜਾਂ ਲੱਖੇ ਦੀ ਟੀਮ ਜਿਹੜੀ ਆਪਣੇ ਉਸ ਵਿਸ਼ਵਦੀਪ ਨੂੰ ਕਹਿੰਦੀ ਸੀ ਅਸੀਂ ਤੇਰੇ ਨਾਲ ਖੜਾਂਗੇ, ਤੇਰੇ ਨਾਲ ਆ, ਤੂੰ ਦੱਬ ਕੇ ਰੱਖ ਕੀਲੀ, ਤੂੰ ਐਂ ਕਰਕੇ ਰੱਖ, ਤੂੰ ਉਹ ਕਰਕੇ ਰੱਖ, ਖਹਿਰਾ ਸਾਹਿਬ ਗੱਲਾਂ ਕਰਦੇ ਸੀਗੀਆਂ ਉਹਦੀਆਂ, ਤੇ ਅੱਜ ਕਿੱਥੇ ਆ ਉਹਦੇ ਨਾਲ ਖੜੇ? ਮੈਂ ਇਹ ਦੇਖ।
ਜੇਕਰ ਭਾਈ ਦਵਿੰਦਰ ਸਿੰਘ ਜਿਹੜੇ ਸੰਤ ਸਿਪਾਹੀ ਸੁਸਾਇਟੀ ਵਾਲੇ ਲੁਧਿਆਣੇ ਵਾਲੇ ਆ ਜੀ, ਉਹ ਆ ਗਏ।
ਹਾਂ ਹੂੰ
ਹੁਣ ਤੂੰ ਉਹਨਾਂ ਬਾਰੇ ਵੀ ਕਹਿ ਰਹੇ ਆ ਜੀ ਉਹ ਮੈਨੂੰ ਪਤਾ ਨਹੀਂ ਕੀ ਕਰਕੇ ਜੀ, ਪੁਲਿਸ ਦਾ ਕੀ ਸੈਟਿੰਗ, ਕਿਹੜੀ ਸੈਟਿੰਗ ਕੀਤੀ ਹੈ ਬਈ ਉਹਨੇ, ਕਿਉਂ ਤੂੰ ਹੁਣ ਬਦਨਾਮੀ ਕਰ ਰਿਹਾ?
ਹੂੰ
ਜੇ ਤੇਰੇ ਨਾਲ ਸਮਾਜ ਤੂੰ ਖੜਦਾ ਨਹੀਂ ਸੀ, ਪਰ ਸਮਾਜ ਤੇਰੇ ਨਾਲ ਫੇਰ ਵੀ ਖੜਦਾ ਰਿਹਾ।
ਹੂੰ
ਤੈਨੂੰ ਪੂਰੀ ਫੁੱਲ ਸਪੋਰਟ ਆ, ਗਰੀਬ ਨਾਲ ਧੱਕਾ ਨਹੀਂ ਕਰਨਾ, ਨਜਾਇਜ਼ ਨਹੀਂ ਕਰਨਾ ਤੇ ਸੱਚ ਦੀ ਆਵਾਜ਼ ਨੂੰ ਇਸੇ ਤਰ੍ਹਾਂ ਬੁਲੰਦ ਕਰਨਾ ਵਾਅਦਾ ਕਰ।
ਬਹੁਤ ਧੰਨਵਾਦ। ਬਿਲਕੁਲ ਜੀ, ਮੈਂ ਇਸ ਚੀਜ਼ ਦਾ ਵਾਅਦਾ ਕਰਦਾ। ਮੈਂ ਪਹਿਲਾਂ ਵੀ ਕਹਿੰਦਾ ਹੁੰਨਾ ਕਿ ਜਿਹੜਾ ਗਰੀਬ ਵਰਗ ਆ, ਚਾਹੇ ਉਹ ਐਸਸੀ ਬੀਸੀ ਜਨਰਲ ਕੋਈ ਹੋਵੇ, ਉਹਨੂੰ ਸਿਹਤ, ਸਿੱਖਿਆ, ਰੁਜ਼ਗਾਰ ਮਿਲਣੀ ਚਾਹੀਦੀ ਆ।
ਕਿਤੇ ਸਾਨੂੰ ਬੁਲਾਇਆ ਹੁੰਦਾ ਇਸ ਬੰਦੇ ਨੇ ਜਦੋਂ ਉੱਥੇ ਰੌਲਾ ਪਿਆ, ਤੇ police ਨੂੰ ਮੈਂ ਚੈਲੰਜ ਕਰਦਾ ਸਾਡੇ ਤੇ ਪਰਚਾ ਦਰਜ ਕਰਕੇ ਦਿਖਾਉਂਦੇ
ਹਾਂ ਹੂੰ
ਆ ਜਿਹੜੇ ਕਿਸਾਨ ਆ, ਇਹਨਾਂ ਨੂੰ ਕਹੂੰਗਾ ਵੀ ਤੁਸੀਂ ਮੇਰੇ ਮਗਰ ਬੋਲੇ ਨਹੀਂ, ਜੇ ਮੇਰੇ ਮਗਰ ਬੋਲ ਪੈਂਦੇ ਤੁਹਾਨੂੰ ਕਾਲਾ ਪੀਲਗਾ ਨਹੀਂ ਹੋਣਾ ਸੀ। ਮੈਂ ਅੱਜ ਕਿਸਾਨਾਂ ਨੂੰ ਕਹਿੰਦਾ, ਤੁਹਾਡੇ ਜਿੱਥੇ ਵੀ ਧਰਨੇ ਲੱਗੇ ਆ ਮੈਂ ਉੱਥੇ ਪਹੁੰਚਿਆ। ਮੇਰੇ ਕੋਲ ਓੜਾ ਵੀ ਜ਼ਮੀਨ ਦਾ ਹੈ ਨਹੀਂ, ਓੜਾ ਹੁੰਦਾ ਨਾ ਜਿਹੜਾ, ਓੜਾ ਤੱਕ ਦਾ ਵੀ ਹੈ ਨਹੀਂ, ਮੈਂ ਉੱਥੇ ਪਹੁੰਚਿਆ।
ਇੱਕ ਚਰਚਾ ਦਾ ਵਿਸ਼ਾ ਹੋਰ ਬਹੁਤ ਬਣਿਆ ਹੋਇਆ ਹੈ। ਦੇਖੋ, ਅਮੀਰੀ ਗਰੀਬੀ ਬਣੀ ਹੋਈ ਹੈ, ਜਦੋਂ ਕੋਈ ਸਮਾਜ ਦੀ ਸੇਵਾ ਕਰਦਾ ਉਹਨੂੰ ਫਾਈਨੈਂਸ਼ਲੀ ਲੋੜ ਵੀ ਪੈਂਦੀ ਹੈ।
ਜੀ।
ਵਿਸ਼ਵਦੀਪ ਵੀ ਹੋ ਸਕਦਾ ਕਈਆਂ ਤੋਂ ਅਸੀਂ ਵੀਡੀਓ 'ਚ ਦੇਖਿਆ ਵੀ ਮੇਰੀ ਮਦਦ ਕਰੋ, ਮੈਂ ਇਲੈਕਸ਼ਨ ਲੜਨੀ ਹੈ, ਲੋਕ ਮਦਦ ਕਰਦੇ ਵੀ ਹੈ। ਤੇ ਇੱਕ ਤਾਂ ਮੈਂ ਇਹਦੀ ਵੀਡੀਓ ਦੇਖੀ ਸੀ, ਗੱਡੀ ਕੋਲ ਖੜ ਕੇ ਉਹਦਾ ਟਾਇਰ ਪੈਂਚਰ ਹੋ ਗਿਆ, ਪੋਸਟਰ ਉਤਾਰ ਰਿਹਾ ਸੀ ਵਿਸ਼ਵਦੀਪ, ਆਹ ਸਾਨੂੰ ਗੱਡੀ ਕਿੱਦਾਂ ਦੀ ਦਿੱਤੀ ਹੈ ਬੰਦੇ ਨੇ, ਇਹ ਤੇ ਮੈਂ ਆਹ ਕਰਤਾ, ਮੈਂ ਵਾਹ ਕੀਤਾ, ਸਾਨੂੰ ਗੱਡੀ ਦੇਣੀ ਸੀ ਤਾਂ ਚੱਜ ਦੀ ਦੇਣ ਦੇ। ਇਹ ਕਿੱਥੇ ਬੰਦਾ ਕੋਈ ਮਦਦ ਕਰੂਗਾ? ਜੇ ਅਸੀਂ ਉਹ ਬੰਦੇ ਦੀ ਦਿੱਤੀ ਹੋਈ ਚੀਜ਼ 'ਚ ਵੀ ਖਾਮੀਆਂ ਕੱਢਾਂਗੇ ਤਾਂ ਤੁਹਾਡੀ ਮਦਦ ਕੌਣ ਕਰੂਗਾ?
ਇਹਨਾਂ ਚੀਜ਼ਾਂ ਤੋਂ ਤਾਂ ਆਪਾਂ ਵੇਖਦੇ ਹਾਂ ਜੀ, ਇਹਨਾਂ ਚੀਜ਼ਾਂ ਪਬਲਿਕ ਦੇਖ ਰਹੀ ਹੈ। ਕੋਈ ਪਬਲਿਕ ਬੇਵਕੂਫ ਨਹੀਂ, ਸਭ ਕੁਝ ਦੇਖਦੀ ਹੈ ਵੀ ਇਹ ਕੀ ਕਰ ਰਿਹਾ ਬੰਦਾ।
ਹੂੰ
ਇੱਥੇ ਸਮਾਜ ਦੇ ਹੱਕ 'ਚ ਖੜਨਾ ਤਾਂ ਯਾਰ ਅਸੀਂ ਦਸ ਬੰਦੇ ਤਾਂ ਖੜੀਏ, ਹੁਣ ਤੇਰੇ ਨਾਲ ਸਾਰੇ ਖੜ ਗਏ।
ਜੀ।
ਤੂੰ ਉੱਥੇ ਕੋਰਟ ਦੋਨੇ ਬੋਲ ਕੇ ਆਇਆ, ਇਕੱਲਾ ਆਇਆ ਕੋਈ ਬੋਲਿਆ ਕੋਈ?
ਹੂੰ ਜੀ।
ਲੱਖੇ ਨੇ ਭਾਈ ਨੇ ਜ਼ਰੂਰ ਵੀਡੀਓ ਪਾਈ ਸੀ।
ਜੀ।
ਭਾਈ ਜੀ, ਸਮਾਜ ਨਾਲ ਜੇ ਤੁਰੋਗੇ ਤਾਂ ਸਮਾਜ ਤਾਂ ਹੀ ਤੁਰੂਗਾ ਨਾਲ। ਜੇ ਸਮਾਜ ਨੂੰ ਤੁਸੀਂ ਕਹੋ ਵੀ ਮੈਂ ਸਮਾਜ ਨੂੰ ਜਾਣਦਾ ਹੀ ਨਹੀਂ, ਫਿਰ ਕੱਖ ਦੇ ਵੀ ਨਹੀਂ ਤੁਸੀਂ ਜਿੱਥੇ ਮਰਜ਼ੀ ਸੋਸ਼ਲ ਮੀਡੀਆ ਤੁਰੇ ਫਿਰੋ।
ਬਿਲਕੁਲ। ਹਾਂ ਜੀ।
ਗੱਡੀ ਜਿਹੜੇ ਨੇ ਭਰਾ ਨੇ ਸਾਨੂੰ ਦਿੱਤੀ ਸੀ ਚਲਾਉਣ ਨੂੰ, ਗੱਡੀ ਲੈ ਕੇ ਦੇਤੀ ਕਬਾੜ ਦੇ ਵਿੱਚ। ਤੂੰ ਕੋਈ ਪੰਦਰਾਂ ਵੀਹ ਦਿਨ ਸਾਨੂੰ ਗੱਡੀ ਦੇਣੀ ਸੀ ਪਤੰਦਰਾ, ਕੋਈ ਚਾਹੀਦੀ ਤਾਂ ਦੇ ਦਿੰਦਾ। ਹੁਣ ਤੂੰ ਸਾਡਾ ਫੋਨ ਵੀ ਨਹੀਂ ਚੱਕਦਾ। ਇਹਦਾ ਤਾਂ ਪੰਜ ਚਾਰ ਹਜ਼ਾਰ ਦਾ ਸੀ ਪੱਲੋਂ ਕੰਮ ਵੀ ਕਰਾਇਆ, ਪਰ ਉਹ ਹਿੱਸੇ ਨਹੀਂ ਲਾਇਆ।
ਚੌਧਰੀ ਸਾਹਿਬ, ਮਤਲਬ ਏਕੇ ਦੇ ਵਿੱਚ ਬਰਕਤ ਹੈ, ਸਭ ਤੋਂ ਵੱਡੀ ਗੱਲ ਇਹ ਹੈ।
ਬਿਲਕੁਲ ਜੀ, ਏਕੇ ਦੇ ਵਿੱਚ ਬਰਕਤ ਹੈ। ਜੇਕਰ ਏਕਾ ਨਹੀਂ ਤਾਂ ਕੁਝ ਵੀ ਨਹੀਂ। ਮੈਂ ਇਸੇ ਕਰਕੇ ਰੌਲਾ ਪਾਉਣਾ ਮੈਂ ਵੀ ਸਮਾਜ ਇਕੱਠਾ ਹੋ ਜਾਓ, ਸਮਾਜ ਇਕੱਠਾ ਹੋ।
ਹੂੰ
ਜਿੰਨਾ ਚਿਰ ਦੋ ਚੱਚੇ ਨਹੀਂ ਨਾ ਇਕੱਠੇ ਹੁੰਦੇ, ਸਾਨੂੰ ਦਬਾਈ ਰੱਖਣਗੇ।
ਹੂੰ
ਹੁਣ ਉੱਥੇ ਹੁਣ ਤੁਸੀਂ ਅੰਦਾਜ਼ਾ ਤੁਸੀਂ ਲਾ ਲਓ ਵੀ ਮੈਂ ਕੀ ਕਹਿ ਰਿਹਾ ਚੱਚੇ।
ਆਪਣੇ ਕਿਸੇ ਸਮਰਥਕ ਨੂੰ ਫੋਨ ਕਰਦੇ ਆ ਵੀ ਲੈ ਭਾਈ ਇਹ ਤੁਹਾਡੇ ਨਾਲ ਖੜਿਆ, ਅੱਜ ਤੁਸੀਂ ਖੜੋ, ਅੱਜ ਇਹ ਤੇ ਝੂਠਾ ਕੇਸ ਬਣ ਗਿਆ।
ਬਈ ਸਾਰਿਆਂ ਨੂੰ ਬਹੁਤ ਫੋਨ ਕੀਤੇ ਆ ਵੀਰੇ, ਬਹੁਤ ਫੋਨ ਕੀਤੇ, ਸਾਡਾ ਫੋਨ ਨਹੀਂ ਚੱਕਿਆ ਕਿਸੇ ਨੇ ਵੀਰੇ, ਜਮਾਂ ਵੀ ਨਹੀਂ ਚੱਕਿਆ ਫੋਨ।
ਹਾਂਜੀ। ਅੱਛਾ
ਮੇਰਾ ਪੁੱਤ ਉੱਥੇ ਸਾਰਿਆਂ ਨਾਲ ਖੜਦਾ ਸੀ ਨਾ, ਕੋਈ ਫੋਨ ਕਰੇ ਪੁੱਤ ਚੱਕਦਾ ਮੇਰਾ, ਵਿਸ਼ਵਦੀਪ ਫੋਨ ਚੱਕਦਾ। ਅੱਜ ਮੇਰੇ ਵਿਸ਼ਵਦੀਪ ਤੇ ਬਣੀ ਆ ਨਾ, ਤੇ ਮੇਰੇ ਵਿਸ਼ਵਦੀਪ ਨਾਲ ਕੋਈ ਵੀ ਨਹੀਂ ਖੜਾ।
ਜੀ।
ਪਿਸਟਲ ਜਿਹੜਾ ਭਾਈ, ਮੈਂ ਇੱਕ ਪੁਲਿਸ ਅਫਸਰ ਹਾਂ, ਮੈਂ ਨੌਕਰੀ ਕਰਕੇ ਬੈਠਾ ਹਾਂ, ਨਾਲੇ ਮੈਂ ਪੰਗੇ ਲੈਣਾ ਸਾਰਿਆਂ ਨਾਲੋਂ ਜ਼ਿਆਦੇ, ਸਮਾਜ ਦੇ ਵਿੱਚ ਸਾਰਿਆਂ ਨਾਲੋਂ ਜ਼ਿਆਦਾ ਪੰਗਾ ਮੈਂ ਮੇਰਾ ਹੁੰਦਾ ਤੇ ਮੈਨੂੰ ਤਾਂ ਕਿਤੇ ਪਿਸਟਲ ਦੀ ਲੋੜ ਨਹੀਂ ਪਈ।
ਹੂੰ ਹੂੰ
ਇਹਨੂੰ ਪਿਸਟਲ ਦੀ ਕੀ ਲੋੜ ਹੈ? ਪਿਸਟਲ ਲਿਆਇਆ ਕਿੱਥੋਂ? ਉਹਦੀ ਬਾਲਣ ਹੈ ਨਹੀਂ ਜੀ ਅੱਜ ਬਾਲ ਤੇ ਵੀਡੀਓ ਪਾ ਕੇ ਲੋਕਾਂ ਨੂੰ ਕਹਿੰਦਾ ਵੀ ਮੈਂ ਬਹੁਤ ਗਰੀਬ ਹਾਂ, ਇੱਕ ਪਾਸੇ ਪਿਸਟਲ ਡੇਢ ਲੱਖ ਦਾ।
ਸੀਗੇ ਵੀ ਇਹਦੇ ਕੋਲ ਪਿਸਟਲ ਸੀਗਾ। ਪਿਸਟਲ ਤੁਹਾਨੂੰ ਦੱਸ ਦਈਏ ਵੀ ਸਾਡਾ ਲਾਇਸੈਂਸੀ ਆ ਤੇ ਸੇਫਟੀ ਲਈ ਰੱਖਿਆ। ਤੇ ਆਹ ਚੈੱਕ ਕਰੋ, ਪਿਸਟਲ ਆਹ ਪਿਆ ਘਰੇ, ਲਾਇਸੈਂਸੀ ਹੈ ਸਾਡਾ।
ਸਤਿ ਸ੍ਰੀ ਅਕਾਲ ਜੀ, ਮੈਂ ਮੋਹਨ ਮਕਬੂਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media. ਦੋਸਤੋ, ਗੱਲ ਕਰਦੇ ਹਾਂ ਆਪਣੇ ਰੰਗਲੇ ਪੰਜਾਬ ਦੀ। ਰੰਗਲੇ ਪੰਜਾਬ ਦੇ ਵਿੱਚ ਵੱਖ-ਵੱਖ ਐਸੇ ਲੋਕ ਨੇ, ਸ਼ਖਸੀਅਤਾਂ ਨੇ ਜਿਹੜੀਆਂ ਸਮੇਂ-ਸਮੇਂ ਤੇ ਆਵਾਜ਼ ਚੁੱਕਦੀਆਂ ਨੇ, ਉਹ ਭਾਵੇਂ ਸਰਕਾਰ ਦੇ ਖਿਲਾਫ ਹੋਵੇ ਜਾਂ ਸਮਾਜਿਕ ਕੁਰੀਤੀਆਂ ਦੇ ਖਿਲਾਫ ਹੋਵੇ, ਤੇ ਉਹ ਸਮਾਜ ਦੀ ਆਵਾਜ਼ ਬਣ ਕੇ ਗੂੰਜਦੀਆਂ ਨੇ। ਐਦਾਂ ਹੀ ਇੱਕ ਆਪਣੇ ਆਪ ਦੇ ਵਿੱਚ ਜਿਹੜਾ ਕਹਿੰਦਾ ਵੀ ਮੈਂ ਸਮਾਜਿਕ ਮੁੱਦੇ ਚੱਕਦਾ, ਲੋਕਾਂ ਦੀ ਆਵਾਜ਼ ਬਣਦਾ, ਤੇ ਐਮਪੀ ਦੀ ਇਲੈਕਸ਼ਨ ਵੀ ਲੜੀ, ਉਹਨਾਂ ਦਾ ਨਾਂ ਹੈ ਜੀ ਵਿਸ਼ਵਦੀਪ ਫਾਜ਼ਿਲਕਾ। ਪਿਛਲੇ ਦਿਨੀ ਉਹਨਾਂ ਤੇ ਪਰਚਾ ਦਰਜ ਹੋਇਆ। ਪਰਚਾ ਦਰਜ ਹੋਣ ਤੋਂ ਬਾਅਦ ਉਹਨਾਂ ਦਾ ਪਰਿਵਾਰਕ ਜਿਹੜੇ ਮੈਂਬਰ ਸੀ, ਉਹਨਾਂ ਦੀ ਮਾਤਾ ਜੀ, ਭੈਣਾਂ ਜਿਹੜੀਆਂ ਕੈਮਰੇ ਅੱਗੇ ਆਈਆਂ, ਮੀਡੀਆ ਅੱਗੇ ਆਈਆਂ ਵੀ ਸਾਡਾ ਸਮਾਜ ਹੁਣ ਸਾਡੀ ਮਦਦ ਨਹੀਂ ਕਰ ਰਿਹਾ, ਜਿਨ੍ਹਾਂ ਦੇ ਪਿੱਛੇ ਅਸੀਂ ਜਾਂਦੇ ਰਹੇ ਹਾਂ, ਉਹ ਭਾਵੇਂ ਲੱਖਾ ਸਿਧਾਣਾ ਹੋਵੇ ਜਾਂ ਲੱਖੇ ਸਿਧਾਣੇ ਦੇ ਹੋਰ ਮੈਂਬਰ ਹੋਣ, ਉਹ ਵੀ ਸਾਡੀ ਮਦਦ ਨਹੀਂ ਕਰ ਰਹੇ ਤੇ ਸਾਡੇ ਨਾਲ ਧੱਕਾ ਹੋ ਰਿਹਾ।
ਇਹ ਸਾਰਿਆਂ ਨੇ ਤੁਸੀਂ ਇਹ ਵੱਖ-ਵੱਖ ਚੈਨਲਾਂ ਤੇ ਸੋਸ਼ਲ ਮੀਡੀਆ ਤੇ ਗੱਲਾਂ ਸੁਣੀਆਂ ਨੇ। ਉਸ ਤੋਂ ਬਾਅਦ ਉਸ ਤੋਂ ਬਾਅਦ ਉਹਨੂੰ ਜੇਲ੍ਹ ਚੋਂ ਬਾਹਰ ਕੱਢਿਆ ਜਾਂਦਾ ਹੈ। ਕਿਸ ਤਰ੍ਹਾਂ ਜੇਲ੍ਹ ਚੋਂ ਬਾਹਰ ਆਇਆ? ਹੁਣ ਜੇਲ੍ਹ ਤੋਂ ਬਾਹਰ ਆ ਕੇ ਵੀ ਆਪਾਂ ਉਹਨਾਂ ਦੀਆਂ ਕਈ ਵੀਡੀਓ ਦੇਖੀਆਂ ਨੇ, ਅਸੀਂ ਵੀ ਟੈਲੀਕਾਸਟ ਕੀਤੀਆਂ ਨੇ, ਕਦੇ ਕੁਛ ਕਹਿੰਦੇ ਆ, ਕਦੇ ਕੁਛ ਕਹਿੰਦੇ ਆ। ਇਹ ਕੀ ਪੂਰਾ ਮਾਮਲਾ ਸੀ, ਅੱਧੇ ਲੋਕਾਂ ਨੂੰ ਤਾਂ ਪਤਾ ਹੀ ਨਹੀਂ ਵੀ ਕੀ ਪਰਚਾ ਦਰਜ ਹੋਇਆ ਸੀ, ਕਿਵੇਂ ਇਹਨੂੰ ਛੱਡਿਆ, ਕੀ ਇਹਦਾ ਪਰਚਾ ਕੈਂਸਲ ਹੋ ਗਿਆ, ਜਾਂ ਸਮਾਜ ਹੈ ਜਿਹੜਾ ਜਿਹਦੇ ਵਿੱਚ ਇਹ ਕਹਿੰਦਾ ਮੈਂ ਐਸਸੀ ਬੀਸੀ ਸਮਾਜ ਦੀ ਤਰਜਮਾਨੀ ਕਰਦਾ ਜਾਂ ਸਾਡਾ ਸਮਾਜ ਆ, ਉਹ ਪਿੱਛੇ ਕਿਉਂ ਨਹੀਂ ਤੁਰੇ, ਜੇ ਤੁਰੇ ਨੇ ਤਾਂ ਕਿਸ ਤਰ੍ਹਾਂ ਤੁਰੇ ਨੇ? ਇਹ ਸਾਰੀ ਗੱਲਬਾਤ ਕਰਨ ਲਈ ਸਾਡੇ ਨਾਲ ਸਮਾਜ ਸੇਵੀ ਸਾਬਕਾ ਐਸਐਚਓ ਚੌਧਰੀ ਕਿਸ਼ਨ ਲਾਲ ਜੁੜੇ ਨੇ। ਬਾਈ ਜੀ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ ਮੁਕੁਲ ਜੀ, ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ। ਚੌਧਰੀ ਸਾਹਿਬ, ਸਾਰਾ ਮਸਲਾ ਤੁਹਾਨੂੰ ਪਤਾ ਹੀ ਹੈ। ਆਪਾਂ ਅੱਜ ਤਾਂ ਚਲੋ ਟੈਲੀਕਾਸਟ ਕਰਨ ਲੱਗਿਆ, ਇੱਕ ਦੋ ਵਾਰੀ ਆਪਣੀ ਇਸ ਮਸਲੇ ਤੇ ਗੱਲ ਵੀ ਹੋਈ ਹੈ ਵੀ ਵਿਸ਼ਵਦੀਪ ਦੇ ਪਰਿਵਾਰ ਨੇ ਵੀ ਕਿਹਾ ਸੀ ਵੀ ਸਾਡੇ ਮਗਰ ਸਮਾਜ ਨਹੀਂ ਤੁਰਦਾ ਜਾਂ ਲੱਖੇ ਸਿਧਾਣੇ ਨਹੀਂ ਤੁਰੇ। ਅੱਜ ਅਸੀਂ ਇੰਨਾ ਚਿਰ ਹੋ ਗਿਆ ਮੇਰੇ ਬੱਚੇ ਨੂੰ ਲੋਕਾਂ ਦੀ ਆਵਾਜ਼ ਚੁੱਕਦਾ, ਹੋ ਐਮਪੀ ਦੀ ਇਲੈਕਸ਼ਨ ਵੀ ਲੜੀ ਹੈ, ਸਮਾਜ ਲਈ ਵੀ ਲੜਦਾ ਹੈ, ਲੋਕਾਂ ਲਈ ਵੀ ਲੜਦਾ, ਫਿਰ ਤੁਸੀਂ ਕਿਉਂ ਨਹੀਂ ਸਾਰੇ ਇਕੱਠੇ ਹੋ ਕੇ ਉਹਦੇ ਪਿੱਛੇ ਗਏ?
ਮਕਬੂਲ ਜੀ, ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਲਈ ਸਾਰੇ ਜਿੰਨੇ ਵੀ ਸਰੋਤੇ ਸੁਣਨ ਵਾਲੇ ਆ ਉਹਨਾਂ ਨੂੰ ਮੇਰੀ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਜੀ।
ਮਕਬੂਲ ਜੀ, ਗੱਲ ਇਹ ਹੈ ਕਿ ਮੈਨੂੰ ਇਹ ਦੱਸੋ ਵੀ ਇਹ ਵਿਸ਼ਵਦੀਪ ਫਾਜ਼ਿਲਕਾ ਜਿਹੜਾ ਪਹਿਲਾਂ ਹੁਣ ਕਹਿੰਦਾ ਵੀ ਮੈਂ ਮੇਰੇ ਨਾਲ ਸਮਾਜ ਤੁਰਦਾ ਨਹੀਂ, ਪਹਿਲਾਂ ਕਿਤੇ ਮੈਨੂੰ ਇੱਕ ਧਰਨਾ ਦਿਖਾ ਦੇ, ਕਿਤੇ ਸਾਡਾ ਕੋਈ ਪ੍ਰੋਟੈਸਟ ਦਿਖਾ ਦੇ, ਕਿਤੇ ਕੋਈ ਸਾਡੇ ਨਾਲ ਧੱਕਾ, ਕਿੱਥੇ ਖੜਾ ਹੈ ਸਮਾਜ ਨਾਲ ਜਾ ਕੇ?
ਹੂੰ ਜੀ।
ਸਮਾਜ ਉਸ ਬੰਦੇ ਨਾਲ ਖੜਦਾ ਜਿਹੜਾ ਸਮਾਜ ਦੇ ਨਾਲ ਖੜੂਗਾ।
ਨਹੀਂ, ਵੀਡੀਓ ਤਾਂ ਇਹਨੇ ਬਹੁਤ ਪਾਏ ਨੇ ਲੋਕਾਂ ਦੇ ਹੱਕ ਦੇ ਵੀਡੀਓ, ਖੇਤਾਂ 'ਚ ਵੀ, ਘਰੇ ਜਾ ਕੇ ਵੀ।
ਦੇਖੋ ਜੀ, ਇਸ ਤਰ੍ਹਾਂ ਦੀ ਵੀਡੀਓ ਚਲੋ ਮੁੱਦਿਆਂ ਤੇ ਪਾਈ ਜਾਂਦਾ ਪਾਈ ਜਾਂਦਾ, ਪਰ ਕਦੇ ਨਾ ਕਦੇ ਕੋਈ ਨਾ ਕੋਈ ਇਹੋ ਜਿਹਾ ਪ੍ਰੋਟੈਸਟ ਹੋ ਜਾਂਦਾ, ਕਿਤੇ ਸਾਡੇ ਨਾਲ ਧੱਕਾ ਹੁੰਦਾ, ਕਿਤੇ ਕੋਈ ਧਰਨਾ ਲਾਉਣਾ ਪੈਂਦਾ, ਉੱਥੇ ਵੀ ਇਹਨੂੰ ਜਾਣਾ ਚਾਹੀਦਾ। ਹੁਣ ਇਹ ਰੌਲਾ ਪਾਉਂਦਾ ਸੀ ਵੀ ਸਾਡੇ ਮੇਰੇ ਨਾਲ ਸਮਾਜ ਨਹੀਂ ਖੜਾ ਜੀ।
ਹੂੰ
ਹੁਣ ਬਾਈ ਜਿਹੜੇ ਤਾਂ ਤੇਰੇ ਨਾਲ ਖੜੇ ਸੀ ਉਹਨਾਂ ਨੂੰ ਬੁਲਾ,
ਹੂੰ
ਉਹਨਾਂ ਨੂੰ ਬੁਲਾ।
ਜੀ
ਜੇਕਰ ਹੁਣ ਜੇਕਰ ਭਾਈ ਦਵਿੰਦਰ ਸਿੰਘ ਜਿਹੜੇ ਸੰਤ ਸਿਪਾਹੀ ਸੁਸਾਇਟੀ ਵਾਲੇ ਲੁਧਿਆਣੇ ਵਾਲੇ ਆ ਜੀ, ਉਹ ਆ ਗਏ।
ਹਾਂ ਹੂੰ
ਹੁਣ ਤੂੰ ਉਹਨਾਂ ਬਾਰੇ ਵੀ ਕਹਿ ਰਹੇ ਆ ਜੀ ਉਹ ਮੈਨੂੰ ਪਤਾ ਨਹੀਂ ਕੀ ਕਰਕੇ ਜੀ ਪੁਲਿਸ ਦਾ ਕੀ ਸੈਟਿੰਗ, ਕਿਹੜੀ ਸੈਟਿੰਗ ਕੀਤੀ ਹੈ ਬਈ ਉਹਨੇ, ਕਿਉਂ ਤੂੰ ਹੁਣ ਬਦਨਾਮੀ ਕਰ ਰਿਹਾ?
ਹੂੰ
ਜੇ ਤੇਰੇ ਨਾਲ ਸਮਾਜ ਤੂੰ ਖੜਦਾ ਨਹੀਂ ਸੀ, ਪਰ ਸਮਾਜ ਤੇਰੇ ਨਾਲ ਫੇਰ ਵੀ ਖੜਦਾ ਰਿਹਾ।
ਹੂੰ
ਹੁਣ ਜੇ ਤੈਨੂੰ ਛਡਾ ਲਿਆ ਤੇ ਤੂੰ ਉਹਦਾ ਵੀ ਤਵਾ ਲਾਈ ਜਾਂਦਾ ਯਾਰ।
ਜੀ। ਇਹ ਚੌਧਰੀ ਸਾਹਿਬ, ਜਦੋਂ ਜਥੇਬੰਦੀਆਂ ਨੇ ਜਾਂ ਤੁਸੀਂ ਜਿੰਨੇ ਵੀ ਸਮਾਜ ਸੇਵੀ ਹੋ, ਉਹ ਕਿਸੇ ਵੀ ਚਾਹੇ ਕਾਸਟ ਨਾਲ ਸੰਬੰਧ ਰੱਖਦੇ ਆ, ਕਿਸੇ ਨਾਲ ਵੀ ਰੱਖਦੇ ਨੇ, ਸਾਰੇ ਸਮਾਜ ਸੇਵੀ ਇਕੱਠੇ ਹੋ ਕੇ ਇੱਕ ਤੁਸੀਂ ਉਦੋਂ ਬਾਅਦ ਐਲਾਨ ਵੀ ਕੀਤਾ ਸੀ ਵੀ ਅਸੀਂ ਵੱਡਾ ਇਕੱਠ ਕਰਨ ਜਾ ਰਹੇ ਹਾਂ, ਕਿਤੇ ਉਹ ਸੁਣ ਕੇ ਆਵਾਜ਼ ਮੁੜ ਕੇ ਪੁਲਿਸ ਨੇ ਸਾਰੀ ਗੱਲਬਾਤ ਨੂੰ ਠੰਡੇ ਬਸਤੇ 'ਚ ਪਾਤਾ, ਇਹਨੂੰ ਛੱਡਤਾ ਸੀ।
ਦੇਖੋ ਜੀ, ਗੱਲ ਇਹ ਹੈ ਕਿ ਮੈਂ ਵਿਸ਼ਵਦੀਪ ਦੀ ਇੱਕ ਗੱਲ ਸੁਣੀ ਹੈ, ਵੀਡੀਓ ਦੇ ਵਿੱਚ ਬੋਲ ਰਿਹਾ ਉਹ, ਮੈਂ ਤਾਂ ਜੀ ਮੁੱਦਿਆਂ ਦਾ ਇਕੱਠ ਸੀਗਾ ਇਹ ਤਾਂ ਜੀ, ਤੇ ਉਹ ਏਡਾ ਵੱਡਾ ਭਾਨੇ ਦਾ ਏਡਾ ਵੱਡਾ ਇਕੱਠ ਹੋ ਗਿਆ ਸੀ, ਉਹਨੂੰ ਛੱਡਤਾ ਸੀ। ਬਾਈ ਉਹ ਵੀ ਬੇਲ ਤੇ ਆਇਆ,
ਹੂੰ
ਇਹ ਤੇਰਾ ਕੋਈ ਜਿਹੜਾ ਕਦੇ ਆਪਾਂ ਸਮਾਜ ਦਾ ਇਕੱਠ ਕੀਤਾ। ਬਾਕੀ ਰਹਿ ਗਈ ਗੱਲ, ਇਹ ਹੁਣ ਰੌਲਾ ਪਾਈ ਜਾਂਦਾ ਮੇਰੀਆਂ ਗੱਡੀਆਂ ਨਹੀਂ ਦਿੰਦੇ, ਮੇਰਾ ਪਿਸਟਲ ਨਹੀਂ ਦਿੰਦੇ, ਉਹ ਨਹੀਂ ਦਿੰਦੇ, ਜੋ ਨਹੀਂ ਦਿੰਦੇ ਜੀ।
ਹੂੰ
ਤੇ ਮੈਨੂੰ ਜੀ ਮੈਨੂੰ ਆਪੇ ਉਹ ਉਹ ਜਿਹੜਾ ਕੋਈ ਬੰਦਾ ਮੈਨੂੰ ਛਡਾਉਣ ਆਇਆ ਸੀ ਉਹ ਮੇਰੇ ਨਾਲ ਧੱਕਾ ਕਰ ਗਿਆ ਜੀ, ਪੁਲਿਸ ਨਾਲ ਸੈਟਿੰਗ ਕਰ ਗਿਆ। ਇਸ ਤਰ੍ਹਾਂ ਨਹੀਂ ਹੁੰਦਾ। ਇਹਦਾ ਪ੍ਰੋਸੈਸ ਇਹ ਹੈ ਜੀ, ਜੇ ਮੁਕੱਦਮਾ ਕੈਂਸਲ ਕੀਤਾ ਹੋਇਆ ਇਹਨਾਂ ਨੇ, ਠੀਕ ਹੈ ਜੀ, ਮੁਕੱਦਮਾ ਇਹ ਨਹੀਂ ਗਾ ਵੀ ਜੇ police ਨੇ ਕੈਂਸਲ ਕਰਤਾ ਤਾਂ ਬਸ ਉੱਥੇ ਖਤਮ ਹੋ ਗਿਆ, ਇਸ ਤਰ੍ਹਾਂ ਨਹੀਂ।
ਹੂੰ ਹੂੰ
ਇਹ ਕੈਂਸਲੇਸ਼ਨ ਜਾਊਗੀ ਕੋਰਟ ਦੇ ਵਿੱਚ।
ਜੀ।
ਕੋਰਟ ਦੇ ਵਿੱਚ ਜਿਹੜਾ ਮਦਈ ਨੇ ਪਰਚਾ ਦਰਜ ਕਰਾਇਆ, ਭਲਾ ਕੋਈ ਸਰਕਾਰੀ ਹੈ ਭਲਾ ਕੋਈ ਪ੍ਰਾਈਵੇਟ ਹੈ, ਜਿਹਨੇ ਪਰਚਾ ਦਰਜ ਕਰਾਇਆ ਉਹ ਮਦਈ ਕੋਰਟ ਦੇ ਵਿੱਚ ਜਾ ਕੇ ਕਹੂਗਾ ਵੀ ਮੈਂ ਇਹਦੇ ਨਾਲ ਸਹਿਮਤ ਹਾਂ, ਫੇਰ ਕੈਂਸਲ ਹੋਣਾ ਮੁਕੱਦਮਾ।
ਹੂੰ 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 ਜੀ। ਮਤਲਬ ਹਲੇ ਜੇ ਜਿਹੜੀ ਕਾਨੂੰਨੀ ਕਾਨੂੰਨੀ ਪ੍ਰਤੀਕਿਰਿਆ ਉਹ ਵੱਖਰੀ ਚੱਲਣੀ ਹੈ, ਉਹਦੇ ਮੁਤਾਬਕ ਹੀ ਪਰਚਾ ਕੈਂਸਲ ਹੋਊਗਾ, ਫੇਰ ਇਹ ਗੱਡੀਆਂ ਦੀ ਜ਼ਮਾਨਤ ਜਾਂ ਜੋ ਪਿਸਟਲ ਦੀ ਗੱਲ ਆ ਉਹ ਹੋਊਗੀ।
ਜਾਂ ਹਾਈ ਕੋਰਟ ਦੇ ਵਿੱਚ ਹਾਂ ਜਾਂ ਉਹ ਹੋਊਗੀ, ਉਹ ਸਪੁਰਦਾਰੀ ਤੇ ਆਪਾਂ ਲੈ ਸਕਦੇ ਹਾਂ, ਪਰ ਇਹ ਨਹੀਂ ਗਾ ਵੀ ਜੇ ਕੋਰਟ ਥਾਣੇ ਵਾਲਿਆਂ ਨੇ ਕੈਂਸਲੇਸ਼ਨ ਭਰਤੀ ਤੇ ਮੁਕੱਦਮਾ ਖਾਰਜ ਹੋ ਗਿਆ, ਕਿਉਂਕਿ ਸਪੈਸ਼ਲ ਜਦੋਂ ਸਾਡੀ ਐਫ ਆਈ ਆਰ ਦਰਜ ਹੁੰਦੀ ਹੈ ਜੀ ਮਕਬੂਲ ਜੀ, ਤੁਹਾਨੂੰ ਵੀ ਪਤਾ ਹੈ, ਤੁਸੀਂ ਵੀ ਪੁਲਿਸ ਅਫਸਰ ਰਹੇ ਹੋ, ਜਦੋਂ ਐਫ ਆਈ ਆਰ ਦਰਜ ਹੁੰਦੀ ਹੈ ਤਾਂ ਆਪਣੀਆਂ ਦੋ ਤਿੰਨ ਕਾਪੀਆਂ ਜਾਂਦੀਆਂ ਸਪੈਸ਼ਲ ਰਿਪੋਰਟਾਂ, ਇੱਕ ਜੱਜ ਸਾਹਿਬ ਨੂੰ, ਇੱਕ ਐਸ ਐਸ ਪੀ ਸਾਹਿਬ ਨੂੰ ਤੇ ਇੱਕ ਡੀ ਐਸ ਪੀ ਵੱਲੋਂ ਜਿਹੜਾ ਕੋਈ ਹਲਕਾ ਹੁੰਦਾ।
ਜੀ। ਹੂੰ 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 ਜੀ।
ਹੁਣ ਜਿਹੜੀ ਐਫ ਆਈ ਆਰ the copy ਜੱਜ ਸਾਹਿਬ ਕੋਲ ਜਾ ਵੜੀ,
ਹਾਂ,
ਉਹ ਕੋਰਟ ਦੇ ਆਪਣੇ ਥਾਣੇ 'ਚ ਕਿਵੇਂ ਕੈਂਸਲ ਕਰ ਦੇਣੀ? ਔਰ ਉਹ ਕੋਰਟ ਦੇ ਵਿੱਚ ਦੁਬਾਰਾ ਜਾਊਗਾ, ਉਸ ਤੋਂ ਬਾਅਦ ਮਦਈ ਪੇਸ਼ ਹੋਊਗਾ, ਮਦਈ ਕੀ ਕਹਿੰਦਾ ਵੀ ਮੈਂ ਸਹਿਮਤ ਹਾਂ ਜਾਂ ਨਹੀਂ।
ਹੂੰ ਹੂੰ ਜਾਂ ਜਾਂ ਹਾਈ ਕੋਰਟ ਕੁਐਸ਼ਿੰਗ ਪਊਗੀ,
ਉਸ ਤੋਂ ਬਾਅਦ ਜੇਕਰ ਹਾਂ ਹਾਈ ਕੋਰਟ ਦੀ ਤਾਂ ਕੁਐਸਚਨ ਪਊਗੀ ਜੇ ਉਹ ਐਫੀਡੇਵਿਟ ਦਿੰਦਾ ਹੈ ਵੀ ਮੇਰਾ ਇਹਦੇ ਨਾਲ ਸਹਿਮਤ ਹੈ, ਵੀ ਮੈਂ ਇਹਦੇ ਨਾਲ ਸਹਿਮਤ ਹੈ।
ਐਫੀਡੇਵਿਟ ਦਊਗੀ। ਹਾਂ ਜੀ
ਹਾਈ ਕੋਰਟ ਦੇ ਵਿੱਚ ਫਿਰ ਉਹ ਕੋਰਟ ਨੂੰ ਡਾਇਰੈਕਸ਼ਨ ਕਰਨਗੇ ਹਾਈ ਕੋਰਟ ਵਾਲੇ ਸੀਜੀਐਮ ਨੂੰ।
ਜੀ। ਪਰ ਚੌਧਰੀ ਸਾਹਿਬ, ਇਹਦੇ ਵਿੱਚ ਇਹ ਨਹੀਂ ਲੱਗਦਾ ਵੀ police ਵੀ ਸੇਮਫੁਲ ਹੁੰਦੀ ਹੈ?
ਸੀਜੀ
ਪਹਿਲਾਂ ਫਿਰ ਪਰਚਾ ਕੀਤਾ ਹੀ ਕਿਉਂ? ਜੇ ਪਰਚਾ ਇਹਦਾ ਮਤਲਬ ਝੂਠਾ ਕੀਤਾ ਸੀ ਵੀ ਹੁਣ ਤੁਸੀਂ ਵਾਪਸ ਲੈ ਲਿਆ ਬਾਈ।
ਦੇਖੋ ਜੀ, ਪਰਚੇ ਦਾ ਹੁਣ ਮੈਂ ਝੂਠੇ ਪਰਚੇ ਦਾ ਤਾਂ ਮੈਂ ਕਹਿ ਨਹੀਂ ਸਕਦਾ। ਮੈਂ ਤਾਂ ਇਹ ਗੱਲ ਪਹਿਲਾਂ ਸਮਾਜ ਨੂੰ ਵੀ ਕਹੀ ਹੈ ਵੀ ਜੇਕਰ ਇਹੋ ਜਿਹਾ ਕੋਈ ਕੰਮ ਹੋ ਜੇ, ਕੋਈ ਇਹੋ ਜਿਹਾ ਧੱਕਾ ਹੁੰਦਾ, ਕੋਈ ਪੰਚਾਇਤੀ ਜ਼ਮੀਨ ਦਾ ਰੌਲਾ ਸੀ, ਤੇ ਮੈਂ ਵੀ ਯਾਰ ਮਲੋਟ ਤੋਂ ਵੀਹ ਬਾਈ ਕਿਲੋਮੀਟਰ ਬੈਠਾ, ਉੱਥੇ ਮੁੰਡਾ ਲਖਵਿੰਦਰ ਚੇਅਰਮੈਨ ਬੈਠਾ, ਇੱਕ ਜਲਾਲਾਬਾਦ ਦਾ ਬੈਠਾ, ਇੱਕ ਅਬੋਹਰ ਦਾ ਬੈਠਾ, ਯਾਰ ਸਾਨੂੰ ਬੁਲਾ ਲੈਂਦਾ, ਤੂੰ ਇਕੱਲਾ ਹੀ ਤੁਰ ਗਿਆ ਉੱਥੇ, ਇਹ ਕੋਈ ਡਰਾਮਾ ਦਿਖਾਈ ਜਾਂਦਾ, ਇਕੱਲੇ ਨੂੰ ਤਾਂ ਬਾਈ ਘੇਰਨਗੇ ਇਹ।
ਹੂੰ ਹਾਂ ਜੀ। ਨਹੀਂ, ਇੱਕ ਮੈਂ ਦੇਖਿਆ ਜੀ ਅਕਸਰ ਹੀ ਜਦੋਂ ਤੁਹਾਡੀ ਗੱਲ ਨਾਲ ਮੈਂ ਸਹਿਮਤ ਹੈ, ਤੁਸੀਂ ਕਿਤੇ ਕੋਈ ਸਮਾਜ ਦਾ ਮੁੱਦਾ ਚੱਕਦੇ ਹੋ ਜਾਂ ਤੁਸੀਂ ਗੱਲ ਪਹਿਲੀ ਗੱਲ ਇਕੱਲੇ ਸਮਾਜ ਦੀ ਨਹੀਂ, ਕਿਸੇ ਵੀ ਤਰ੍ਹਾਂ ਦੀ ਸਮਾਜਿਕ ਕੁਰੀਤੀ ਲਈ ਤੁਸੀਂ ਜਾਂਦੇ ਹੋ, ਉੱਥੇ ਤੁਸੀਂ ਇਕੱਠੇ ਹੁੰਦੇ ਹੋ, ਲੋਕਾਂ ਨੂੰ ਵੀ ਪੁਕਾਰ ਕਰਦੇ ਹੋ ਵੀ ਆਓ ਭਾਈ ਆਪਾਂ ਰਲ ਕੇ ਇਸ ਦੇ ਮੁੱਦੇ ਦੇ ਖਿਲਾਫ ਚੱਲੀਏ। ਜਿਹੜੀ ਵੀ ਮਤਲਬ ਕੋਈ ਐਸੀ ਗੱਲ ਹੁੰਦੀ ਹੈ ਤੁਸੀਂ ਸਾਰਿਆਂ ਨੂੰ ਇਕੱਠੇ ਕਰਨ ਦੀ ਗੱਲ ਕਰਦੇ ਹੋ। ਵਿਸ਼ਵਦੀਪ ਜਦੋਂ ਵੀ ਕਿਤੇ ਲਾਈਵ ਹੁੰਦਾ ਜਾਂ ਕਿਤੇ ਜਾਂਦਾ, ਵਾਕਈ ਉਹ ਇਕੱਲਾ ਹੀ ਖੜ ਕੇ ਜਾ ਕੇ ਗੱਲਬਾਤ ਕਰਦਾ, ਤੇ ਇਹ ਗੱਲ ਦਾ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਇਹ ਸਿੱਟਾ ਵੇਖ ਲਓ, ਤੁਹਾਡੇ ਸਾਹਮਣੇ ਸਿੱਟਾ ਪਰਚਾ ਦਰਜ ਕਰਾ ਲਿਆ ਐਵੇਂ ਤੁਰੇ ਫਿਰ। ਅਸੀਂ ਨੇੜੇ ਤੇੜੇ ਬੈਠੇ ਆ ਤੇਰੇ, ਅਸੀਂ ਤੇਰੇ ਭਰੱਪੇ ਦੇ ਆ, ਸਮਾਜ ਦੇ ਆ, ਅਸੀਂ ਆ ਕੇ ਗਲਤ ਗੁੱਠਾ ਦੇਵਾਂਗੇ ਵੀ ਤੁਸੀਂ ਬੋਲੀ ਕਿਤੇ ਕਰੀ ਜਾਂਦੇ ਹੋ। ਇਹੀ ਮਕਬੂਲ ਜੀ ਕਿਤੇ ਸਾਨੂੰ ਬੁਲਾਇਆ ਹੁੰਦਾ ਇਸ ਬੰਦੇ ਨੇ ਜਦੋਂ ਉੱਥੇ ਰੌਲਾ ਪਿਆ ਤੇ police ਨੂੰ ਮੈਂ ਚੈਲੰਜ ਕਰਦਾ, ਸਾਡੇ ਤੇ ਪਰਚਾ ਦਰਜ ਕਰਕੇ ਦਿਖਾਉਂਦੇ।
ਹਾਂ ਹੂੰ
ਯਾਰ ਅਸੀਂ ਕਾਨੂੰਨ ਦੇ ਹਿਸਾਬ ਨਾਲ ਚੱਲਣਾ, ਪ੍ਰੋਸੈਸ ਦੀ ਪ੍ਰੋਸੈਸ ਹੁੰਦਾ ਇਹਦਾ ਕੋਈ, ਇਹ ਤਾਂ ਨਹੀਂ ਡਰਦੇ ਦੇ ਵਿੱਚ ਲਾਈਵ ਹੋ ਜਾਏਗਾ
ਹਾਂ ਚੌਧਰੀ ਸਾਹਿਬ, ਬਿਲਕੁਲ ਤੁਹਾਡੀ ਗੱਲ ਸਹੀ ਹੈ। ਇੱਕ ਚਰਚਾ ਦਾ ਵਿਸ਼ਾ ਹੋਰ ਬਹੁਤ ਬਣਿਆ ਹੋਇਆ ਹੈ। ਦੇਖੋ, ਅਮੀਰੀ ਗਰੀਬੀ ਬਣੀ ਹੋਈ ਹੈ, ਜਦੋਂ ਕੋਈ ਸਮਾਜ ਦੀ ਸੇਵਾ ਕਰਦਾ ਉਹਨੂੰ ਫਾਈਨੈਂਸ਼ੀਅਲੀ ਲੋੜ ਵੀ ਪੈਂਦੀ ਹੈ।
ਜੀ।
ਵਿਸ਼ਵਦੀਪ ਵੀ ਹੋ ਸਕਦਾ ਕਈਆਂ ਤੋਂ ਅਸੀਂ ਵੀਡੀਓ 'ਚ ਦੇਖਿਆ ਵੀ ਮੇਰੀ ਮਦਦ ਕਰੋ, ਮੈਂ ਇਲੈਕਸ਼ਨ ਲੜਨੀ ਹੈ, ਲੋਕ ਮਦਦ ਕਰਦੇ ਵੀ ਹੈ। ਤੇ ਇੱਕ ਤਾਂ ਮੈਂ ਇਹਦੀ ਵੀਡੀਓ ਦੇਖੀ ਸੀ, ਗੱਡੀ ਕੋਲ ਖੜ ਕੇ ਉਹਦਾ ਟਾਇਰ ਪੈਂਚਰ ਹੋ ਗਿਆ, ਪੋਸਟਰ ਉਤਾਰ ਰਿਹਾ ਸੀ ਵਿਸ਼ਵਦੀਪ, ਆਹ ਸਾਨੂੰ ਗੱਡੀ ਕਿੱਦਾਂ ਦੀ ਦਿੱਤੀ ਹੈ ਬੰਦੇ ਨੇ, ਇਹ ਤੇ ਮੈਂ ਆਹ ਕਰਤਾ, ਮੈਂ ਵਾਹ ਕੀਤਾ, ਸਾਨੂੰ ਗੱਡੀ ਦੇਣੀ ਸੀ ਤਾਂ ਚੱਜ ਦੀ ਦੇਣ ਦੇ। ਇਹ ਕਿੱਥੇ ਬੰਦਾ ਕੋਈ ਮਦਦ ਕਰੂਗਾ? ਜੇ ਅਸੀਂ ਉਹ ਬੰਦੇ ਦੀ ਦਿੱਤੀ ਹੋਈ ਚੀਜ਼ 'ਚ ਵੀ ਖਾਮੀਆਂ ਕੱਢਾਂਗੇ ਤਾਂ ਤੁਹਾਡੀ ਮਦਦ ਕੌਣ ਕਰੂਗਾ?
ਇਹਨਾਂ ਚੀਜ਼ਾਂ ਤੋਂ ਤਾਂ ਆਪਾਂ ਵੇਖਦੇ ਹਾਂ ਜੀ, ਇਹਨਾਂ ਚੀਜ਼ਾਂ ਪਬਲਿਕ ਦੇਖ ਰਹੀ ਹੈ। ਕੋਈ ਪਬਲਿਕ ਬੇਵਕੂਫ ਨਹੀਂ, ਸਭ ਕੁਝ ਦੇਖਦੀ ਹੈ ਵੀ ਇਹ ਕੀ ਕਰ ਰਿਹਾ ਬੰਦਾ।
ਹੂੰ
ਇੱਥੇ ਸਮਾਜ ਦੇ ਹੱਕ 'ਚ ਖੜਨਾ ਤਾਂ ਯਾਰ ਅਸੀਂ ਦਸ ਬੰਦੇ ਤਾਂ ਖੜੀਏ, ਹੁਣ ਤੇਰੇ ਨਾਲ ਸਾਰੇ ਖੜ ਗਏ।
ਜੀ।
ਤੂੰ ਉੱਥੇ ਕੋਟ ਦੋਨੇ ਬੋਲ ਕੇ ਆਇਆ ਇਕੱਲਾ, ਆਇਆ ਕੋਈ ਬੋਲਿਆ ਕੋਈ?
ਹੂੰ ਜੀ
ਲੱਖੇ ਨੇ ਭਾਈ ਨੇ ਜ਼ਰੂਰ ਵੀਡੀਓ ਪਾਈ ਸੀ।
ਜੀ
ਭਾਈ ਜੀ ਸਮਾਜ ਨਾਲ ਜੇ ਤੁਰੋਗੇ ਤਾਂ ਸਮਾਜ ਤਾਂ ਹੀ ਤੁਰੂਗਾ ਨਾਲ। ਜੇ ਸਮਾਜ ਨੂੰ ਤੁਸੀਂ ਕਹੋ ਵੀ ਮੈਂ ਸਮਾਜ ਨੂੰ ਜਾਣਦਾ ਹੀ ਨਹੀਂ, ਫਿਰ ਕੱਖ ਦੇ ਵੀ ਨਹੀਂ ਤੁਸੀਂ ਜਿੱਥੇ ਮਰਜ਼ੀ ਸੋਸ਼ਲ ਮੀਡੀਆ ਤੁਰੇ ਫਿਰੋ।
ਬਿਲਕੁਲ। ਹਾਂ ਜੀ ਚੌਧਰੀ ਸਾਹਿਬ, ਮਤਲਬ ਏਕੇ ਦੇ ਵਿੱਚ ਬਰਕਤ ਹੈ, ਸਭ ਤੋਂ ਵੱਡੀ ਗੱਲ ਇਹ ਹੈ।
ਬਿਲਕੁਲ ਜੀ, ਏਕੇ ਦੇ ਵਿੱਚ ਬਰਕਤ ਹੈ। ਜੇਕਰ ਏਕਾ ਨਹੀਂ ਤਾਂ ਕੁਝ ਵੀ ਨਹੀਂ। ਮੈਂ ਇਸੇ ਕਰਕੇ ਰੌਲਾ ਪਾਉਣਾ ਮੈਂ ਵੀ ਸਮਾਜ ਇਕੱਠਾ ਹੋ ਜਾਓ, ਸਮਾਜ ਇਕੱਠਾ ਹੋ।
ਹੂੰ
ਜਿੰਨਾ ਚਿਰ ਦੋ ਚੱਚੇ ਨਹੀਂ ਨਾ ਇਕੱਠੇ ਹੁੰਦੇ ਸਾਨੂੰ ਦਬਾਈ ਰੱਖਣਗੇ।
ਹੂੰ
ਹੁਣ ਉੱਧਰ ਹੁਣ ਤੁਸੀਂ ਅੰਦਾਜ਼ਾ ਤੁਸੀਂ ਲਾ ਲਿਓ ਵੀ ਮੈਂ ਕੀ ਕਹਿ ਰਿਹਾ ਚੱਚੇ ਵੀ ਦੋ ਚੱਚੇ ਜਦੋਂ ਇਕੱਠੇ ਹੋ ਗਏ ਨਾ ਅਸੀਂ ਫੇਰ ਬਾਅਦ ਪਰ ਸਾਨੂੰ ਵਰਤ ਜਾਂਦੇ ਆ ਇਹ।
ਜੀ ਹਾਂ ਚੌਧਰੀ ਸਾਹਿਬ, ਇੱਕ
ਮੈਂ ਹੁਣ ਕਹਿਣਾ ਨਹੀਂ ਉਹਦਾ ਚੱਚੇ ਦਾ ਮਤਲਬ ਕੀ ਨਿਕਲਦਾ, ਦੂਜਾ ਚੱਚੇ ਦਾ ਕੀ। ਮੈਂ ਲੋਕਾਂ ਨੂੰ ਜਿਹਨੂੰ ਸਿਆਣੇ ਆ ਉਹ ਸਮਝਣਗੇ ਵੀ ਦੋ ਇਕੱਠੇ ਹੋਵਾਂਗੇ ਫੇਰ ਸਾਡਾ ਕਿਤੇ ਗੁਜ਼ਾਰਾ ਹੋਣਾ ਹੈ।
ਨਹੀਂ ਨਹੀਂ ਠੀਕ ਸਮਝ ਜਾਣਗੇ ਜੀ। ਇੱਕ ਚੌਧਰੀ ਸਾਹਿਬ ਹੋਰ ਸਵਾਲ ਉੱਠਦੇ ਆ ਵਿਸ਼ਵਦੀਪ ਤੇ, ਕਈ ਲੋਕ ਸਾਹਮਣੇ ਆ ਕੇ ਗੱਲ ਨਹੀਂ ਕਰਦੇ। ਇਹ ਕਹਿੰਦੇ ਵੀ ਪਿਸਟਲ ਲੈਣ ਦੀ ਕੀ ਨੌਬਤ ਆ ਗਈ? ਮੈਨੂੰ ਲੱਗਦਾ ਲੱਖ ਤੋਂ ਡੇਢ ਦੋ ਲੱਖ ਤੱਕ ਇਹ ਜਿਹੜਾ ਅਸਲੇ ਦਾ ਵਿਆਪਨ ਇਹਦੇ ਕੋਲੇ ਉਹ ਆਉਂਦਾ ਹੈ। ਤੇ ਇਹ ਇੱਕ ਇੱਕ ਪਾਸੇ ਤਾਂ ਆਪਾਂ ਗਰੀਬੀ ਦੀ ਦੁਹਾਈ ਦਿੰਦੇ ਆ, ਪਰਿਵਾਰ 'ਚ ਰੋਜੀ ਰੋਟੀ ਤੋਂ ਮੁਹਤਾਜ ਅਸੀਂ, ਤੇ ਕਿਵੇਂ ਦਿਹਾੜੀਆਂ ਕਰਕੇ ਸਮਾਂ ਕੱਢ ਰਹੇ ਆ, ਤੇ ਦੂਜੇ ਪਾਸੇ ਇੱਕ ਪਿਸਟਲ ਲੈ ਕੇ ਦਿਖਾਉਣਾ ਵੀ ਮੇਰੇ ਕੋਲ ਆ ਲਾਇਸੈਂਸੀ ਹੈ, ਲਾਇਸੈਂਸ ਬਣਾਉਣਾ ਵੀ ਬਹੁਤ ਔਖਾ ਹੈ, ਅਸਲਾ ਲੈਣਾ ਵੀ ਬਹੁਤ ਔਖਾ ਹੈ। ਇਹ ਤੇ ਕੀ ਵਿਚਾਰ ਹੈ ਤੁਹਾਡੇ?
ਵਿਸ਼ਵ ਜੀ ਆਪਣੇ ਜੇ ਇਹ ਬਕੂਲ ਜੀ ਮੇਰੀ ਇਹਨਾਂ ਨੂੰ ਮੈਂ ਇੱਕੋ ਹੀ ਬੇਨਤੀ ਕਰ ਰਹੀ ਹਾਂ ਕਿ ਪਿਸਟਲ ਜਿਹੜਾ ਭਾਈ ਮੈਂ ਇੱਕ police ਅਫਸਰ ਹਾਂ, ਮੈਂ ਨੌਕਰੀ ਕਰਕੇ ਬੈਠਾ ਹਾਂ, ਨਾਲੇ ਮੈਂ ਪੰਗੇ ਲੈਣਾ ਸਾਰਿਆਂ ਨਾਲੋਂ ਜ਼ਿਆਦਾ, ਸਮਾਜ ਦੇ ਵਿੱਚ ਸਾਰਿਆਂ ਨਾਲੋਂ ਜ਼ਿਆਦਾ ਪੰਗਾ ਮੈਂ ਮੇਰਾ ਹੁੰਦਾ ਤੇ ਮੈਨੂੰ ਤਾਂ ਕਿਤੇ ਪਿਸਟਲ ਦੀ ਲੋੜ ਨਹੀਂ ਪਈ।
ਹੂੰ ਹੂੰ ਹੂੰ
ਇਹਨੂੰ ਪਿਸਟਲ ਦੀ ਕੀ ਲੋੜ ਹੈ? ਪਿਸਟਲ ਲਿਆਇਆ ਕਿੱਥੋਂ? ਉਹਦੀ ਬਾਲਣ ਹੈ ਨਹੀਂ ਜੀ ਅੱਜ ਬਾਲ ਤੇ ਵੀਡੀਓ ਪਾ ਕੇ ਲੋਕਾਂ ਨੂੰ ਕਹਿੰਦਾ ਵੀ ਮੈਂ ਬਹੁਤ ਗਰੀਬ ਹਾਂ। ਇੱਕ ਪਾਸੇ ਪਿਸਟਲ ਡੇਢ ਲੱਖ ਦਾ,
ਜੀ, ਬਿਲਕੁਲ ਸਹੀ ਹੈ। ਜਦੋਂ ਆਪਾਂ ਕਿਸੇ ਤੋਂ ਕੋਈ ਮਦਦ ਦੀ ਗੁਹਾਰ ਲਾਉਂਦੇ ਹਾਂ, ਭਾਵੇਂ ਵਿਦੇਸ਼ਾਂ 'ਚ ਆ, ਭਾਵੇਂ ਪੰਜਾਬ 'ਚ ਆ, ਕਿਤੇ ਵੀ ਬੈਠਾ ਸਾਡਾ ਪੰਜਾਬੀ, ਜਦੋਂ ਵੀਡੀਓ ਦੇਖਦਾ ਬੰਦਾ ਇਮੋਸ਼ਨਲ ਅਟੈਚ ਹੁੰਦਾ ਵੀ ਨਹੀਂ ਯਾਰ ਗਰੀਬ ਬੰਦਾ, ਲੋਕਾਂ ਦੇ ਹੱਕ ਦੀ ਗੱਲ ਕਰਦਾ, ਆਪਾਂ ਪੰਜ ਹਜ਼ਾਰ, ਦਸ ਹਜ਼ਾਰ, ਦੋ ਹਜ਼ਾਰ ਜਿੱਦੀ ਵੀ ਸਮਰੱਥਾ ਉਹ ਪੈਸੇ ਪਾਉਂਦਾ। ਪਰ ਇਹ ਨਹੀਂ ਲੱਗਦਾ ਵੀ ਇਹ ਜਿਹੜੇ ਖੁਲਾਸੇ ਹੋਏ ਨੇ ਵੀ ਤਾਂ ਪਿਸਟਲ ਵੀ ਰੱਖੀ ਬੈਠਾ ਯਾਰ, ਆਹ ਵੀ ਕੀਤਾ ਹੋਇਆ ਇਹਨੇ, ਤਾਂ ਇਹ ਚੀਜ਼ਾਂ ਨੂੰ ਦੇਖ ਕੇ ਮਾੜੀ ਗੱਲ ਪ੍ਰਭਾਵ ਨਹੀਂ ਜਾਊਗਾ ਲੋਕਾਂ 'ਚ?
ਪਹਿਲਾਂ ਤਾਂ ਇਹਨਾਂ ਨੇ ਇਹ ਗਲਤ ਕੰਮ ਕਰ ਲਿਆ ਜੀ ਚੈਨਲਾਂ ਤੇ ਆਉਣ ਦਾ। ਇਹਨਾਂ ਨੇ ਚੈਨਲਾਂ ਤੇ ਆਉਣ ਤੇ ਪਤਾ ਨਹੀਂ ਇਹ ਸਮਝਦੇ ਕੀ ਸੀ ਵੀ ਅਸੀਂ ਚੈਨਲਾਂ ਤੇ ਆ ਗਏ ਆ ਜੀ, ਉਹ ਹੋ ਜੂ, ਕੁਛ ਨਹੀਂ ਹੋਣਾ। ਆਪਦਾ ਢਿੱਡ ਨੰਗਾ ਕੀਤਾ ਇਹਨਾਂ ਨੇ, ਆਪਦਾ ਵੀ ਆਪਣਾ ਝੱਗਾ ਚੱਕ ਕੇ ਆਪਦਾ ਕਰਕੇ ਨਾ ਕੀ ਲੋੜ ਆ ਦੱਸਣ ਵੀ ਅਸੀਂ ਆਏ ਆ ਜੀ, ਅਸੀਂ ਆਏ ਆ ਜੀ, ਆਹ ਸਾਡਾ ਪੇਟੀਐਮ ਨੰਬਰ ਹੈ ਜੀ, ਆਹ ਸਾਡਾ, ਇਹ ਕੀ ਚੀਜ਼ਾਂ ਹੈ?
ਜੀ
ਇਹ ਚੀਜ਼ਾਂ ਸਮਾਜ ਦੇ ਵਿੱਚ ਕੋਈ ਸਹੀ ਮੈਸੇਜ ਨਹੀਂ ਜਾ ਰਿਹਾ ਇਹਦੇ ਵਾਸਤੇ।
ਜੀ ਚੌਧਰੀ ਸਾਹਿਬ, ਤੁਸੀਂ ਕੋਈ ਵਿਸ਼ਵਦੀਪ ਨੂੰ ਕਹਿਣਾ ਚਾਹੁੰਦੇ ਹੋ?
ਇਸ ਦੇਖੋ, ਮੈਂ ਵਿਸ਼ਵਦੀਪ ਨਾਲ ਮੇਰੀ ਦੁਸ਼ਮਣੀ ਨਹੀਂ, ਵਿਸ਼ਵਦੀਪ ਮੈਥੋਂ ਬੋਲਣਾ ਸਿੱਖਿਆ।
ਹਾਂ।
ਅਸੀਂ ਆਪਣੇ ਆਪਣੇ ਜਿਹੜਾ ਅੰਦੋਲਨ ਹੋਇਆ ਸੀ ਉਦੋਂ ਸਾਡੇ ਨਾਲ ਹੀ ਗਿਆ ਸੀ ਪਹਿਲੀ ਵਾਰੀ, ਠੀਕ ਹੈ ਨਾ?
ਹੂੰ
ਅਸੀਂ ਬੋਲਣਾ ਸਿਖਾਇਆ, ਪੇਜ ਵੀ ਉਦੋਂ ਹੀ ਬਣਿਆ ਸੀ। ਪਰ ਮੈਂ ਵਿਸ਼ਵਦੀਪ ਨੂੰ ਬੇਨਤੀ ਹੈ ਵੀ ਭੁੱਲਣਾ ਯਾਰ ਕਿਸੇ ਨੂੰ, ਆਪਣੇ ਸਮਾਜ ਨੂੰ ਭੁੱਲੋ ਨਾ, ਸਮਾਜ ਹੀ ਦੇ ਨਾਲ ਖੜਨਾ।
ਜੀ।
ਤੇ ਦੂਸਰਾ ਜੇ ਖੜ ਵੀ ਗਿਆ ਤਾਂ ਤੈਨੂੰ ਮਰਾਉਣ ਵਾਸਤੇ ਖੜੂਗਾ ਉਹ।
ਹੂੰ
ਉੱਥੇ ਉਹਨੇ ਇਹ ਨਹੀਂ ਕਰਾਉਣਾ ਤੈਨੂੰ ਛੁਡਾ ਕੇ ਜਾਣਗੇ। ਹੁਣ ਦਵਿੰਦਰ ਸਿੰਘ ਹੈ, ਦਵਿੰਦਰ ਸਿੰਘ ਲੁਧਿਆਣੇ ਤੋਂ ਚੱਲ ਕੇ ਆਇਆ, ਜਾਣਾ ਤਾਂ ਉੱਥੇ ਮੈਂ ਵੀ ਸੀ, ਪਰ ਮੇਰੀ ਤਾਂ ਤੁਹਾਨੂੰ ਵੀ ਪਤਾ ਬਕੂਲ ਜੀ, ਮੇਰੀ ਲੱਤ 'ਚ ਪ੍ਰੋਬਲਮ ਆ, ਤੇ ਦਵਿੰਦਰ ਸਿੰਘ ਦਾ ਮੈਂ ਵੀ ਜਾਣਾ ਸੀ, ਪਰ ਚਲੋ ਮੈਂ ਨਹੀਂ ਗਿਆ।
ਹਾਂ ਜੀ।
ਇਹਦਾ ਹੁਣ ਸਾਡੇ ਸਿਰ 'ਚ ਸੋਹਾ ਪਾਈ ਜਾਂਦਾ ਵੀ ਦਵਿੰਦਰ ਸਿੰਘ ਆਹ ਕਰ ਗਿਆ ਜੀ, ਦਵਿੰਦਰ ਸਿੰਘ ਆਹ ਵੀ ਦੇਖੋ ਤੁਹਾਨੂੰ ਮੈਂ ਭੇਜਦਾ, ਕੀ ਬੋਲੀ ਜਾਂਦਾ ਇਹ ਬੰਦਾ।
ਦਵਿੰਦਰ ਸਿੰਘ ਜੋ ਮਦਦ ਕਰਨ ਲਈ ਆਏ, ਲੁਧਿਆਣੇ ਤੋਂ ਆਏ, ਉਹ ਸਮਾਜ ਦੀ ਆਵਾਜ਼ ਚੁੱਕਦੇ ਨੇ, ਮੈਂ ਦੇਖਿਆ ਉਹਨਾਂ ਦੇ ਵੀਡੀਓ ਕਈ ਵਾਰੀ, ਤੇ ਹੁਣ ਉਹਨਾਂ ਦੇ ਮਤਲਬ ਇੱਕ ਖਿਲਾਫ ਹੀ ਬੋਲਣ ਵਾਲੀ ਗੱਲ ਹੋ ਗਈ ਜੀ।
ਬਿਲਕੁਲ ਬਿਲਕੁਲ ਜੀ ਬਿਲਕੁਲ। ਹਾਂ, ਮੈਂ ਤੁਹਾਨੂੰ ਵੀਡੀਓ ਭੇਜ ਦਊਂ, ਉਹਦੇ 'ਚ ਕਹੀ ਜਾਂਦਾ ਪਤਾ ਨਹੀਂ ਕੀ ਕਰ ਗਿਆ ਦਵਿੰਦਰ ਸਿੰਘ ਆ ਕੇ ਪੁਲਿਸ ਦਾ ਰਲ ਕੇ, ਕੋਈ ਗੱਲਾਂ ਹੀ ਯਾਰ, ਤੈਨੂੰ ਫਿਰ ਬੈਠਾ ਰਹਿਣਾ ਅੰਦਰ।
ਨਹੀਂ, ਇਹਦੇ ਵਿੱਚ ਰਹਿ ਕੇ ਇਹ ਕਿਹੜਾ ਤੇਰਾ ਕੋਈ ਕਿਤੇ ਐਸੀ ਗੱਲ ਸੀ ਵੀ ਤੂੰ ਦਸ ਕਰੋੜ ਰੁਪਈਆ ਲੈ ਕੇ ਭੱਜ ਗਿਆ ਵੀ ਉਹ ਚੋਂ ਦਵਿੰਦਰ ਨੂੰ ਹਿੱਸਾ ਮਿਲ ਜਾਊਗਾ? ਉਹ ਕੀ ਕਰ ਲੂਗਾ? ਇਹ ਕੇਸਾਂ ਦਾ ਆਪਾਂ ਨੂੰ ਪਤਾ ਹੀ ਹੈ, ਜਿਹਦੇ ਵਿੱਚ ਤਾਂ ਇਹੀ ਆ ਵੀ ਰਲ ਮਿਲ ਕੇ ਬੈਠ ਕੇ ਪੁਲਿਸ ਨੂੰ ਬੇਨਤੀ ਕੀਤੀ ਜਾਂ ਪੁਲਿਸ ਤੇ ਪ੍ਰੈਸ਼ਰ ਬਣਿਆ ਤਾਂ ਤੈਨੂੰ ਜਾ ਕੇ ਰਿਹਾ ਕੀਤਾ, ਤੇ ਉਹਨੇ ਕੀ ਖੱਟ ਲਿਆ ਵਿੱਚੋਂ?
ਦੋ ਸਾਲ ਮੈਂ ਸਜ਼ਾ ਕੱਟੀ ਹੈ ਜੀ, ਦੋ ਸਾਲ ਕੱਟ ਕੇ ਆਇਆ। ਮੈਂ ਤਾਂ ਦੱਸਿਆ ਵੀ ਆ ਕੇ ਵੀ ਸੱਤਰ ਸੱਤਰ ਫੁੱਟ ਦੀਆਂ ਕੰਧਾਂ, ਉੱਥੇ ਕੁਝ ਨਹੀਂ ਦਿਖਦਾ। ਛੱਬੀ ਫੁੱਟ ਦੀ ਕੰਧ ਆ ਵਿਸ਼ਵਦੀਪ, ਛੱਬੀ ਫੁੱਟ ਦੀ ਕੰਧ ਆ ਜੇਲ੍ਹ ਦੀ, ਇਹ ਸੱਤਰ ਸੁੱਤਰ ਬਣਾ ਕੇ ਐਵੇਂ ਉਹ ਨਾ ਹਵਾ ਨਾ ਕਰਦਾ ਰੱਖੇ ਵੀ ਮੈਨੂੰ ਇਹੋ ਜਿਹੀ ਰੋਟੀ ਜੀ ਉੱਥੇ ਇਹੋ ਜਿਹੀ ਮਿਲਦੀ ਹੈ।
ਹੂੰ
ਪ੍ਰਸ਼ਾਸਨ ਦੇ ਅੰਦਰ ਜਾਏਗਾ ਕੋਈ ਕੋਈ ਤੂੰ ਉਹ ਨਹੀਂ ਗਿਆ ਸੀਗਾ ਵੀ ਤੂੰ ਕੋਈ ਸਿਆਸੀ ਉਹਦੇ ਚ ਗਿਆ। ਜੇਕਰ ਦੇਣਾ ਤੇ ਉਹਨਾਂ ਨੇ ਲੰਗਰ ਸਾਰਿਆਂ ਨੂੰ ਉਹੀ ਮਿਲਣਾ ਜਿਹੜਾ ਕੋਈ ਕੈਦੀ ਨੂੰ ਮਿਲਣਾ, ਕੋਈ ਆਪਾਂ ਸਪੈਸ਼ਲ ਨਹੀਂ ਜਾਂਦੇ।
ਜੀ ਜੀ
ਮੈਂ ਦੋ ਸਾਲ ਕੱਟੀ, ਮੈਂ ਉਹੀ ਖਾਂਦਾ ਰਿਹਾ।
ਜੀ
ਭਰਾਵਾ ਸਮਾਜ ਦਾ ਹੈ, ਤੇ ਇਸ ਕਰਕੇ ਮੇਰੀ ਬੇਨਤੀ ਹੈ ਕਿ ਸਮਾਜ ਦੇ ਨਾਲ ਖੜਨਾ ਸਿੱਖ।
ਜੀ
ਤੇ ਜੇ ਗੱਡੀਆਂ ਗੁੱਡੀਆਂ ਲੈਣੀਆਂ ਸਪੁਰਦਾਰੀ ਲਾ ਕੋਰਟ ਦੇ ਵਿੱਚ, ਤੇਰਾ ਪਿਸਟਲ ਵੀ ਮਿਲ ਜੂ ਤੇ ਤੈਨੂੰ ਗੱਡੀਆਂ ਵੀ ਮਿਲ ਜਾਣਗੀਆਂ, ਪਰ ਜਿਹੜਾ ਤੇਰਾ ਮੁਕੱਦਮਾ ਹੈ ਉਹ ਕੈਂਸਲ ਕੋਰਟ ਦੇ ਵਿੱਚ ਹੀ ਹੋਣਾ। ਇਹਦਾ ਵੀ ਮੇਰਾ ਮੁਕੱਦਮਾ ਕੋਰਟ ਦੇ ਵਿੱਚ ਇਹਨਾਂ ਨੇ ਕੈਂਸਲ ਕਰਕੇ ਝੂਠ ਮਾਰ ਕੇ ਵੀ ਕੈਂਸਲ ਕੀਤਾ।
ਜੀ
ਇੰਨਾ ਸ਼ੁਕਰ ਹੈ ਤੈਨੂੰ ਰਿਲੀਜ਼ ਕਰਤਾ ਉਹਨਾਂ ਨੇ।
ਜੀ ਗੱਲਬਾਤ ਕਰਨ ਲਈ ਸ਼ੁਕਰੀਆ ਚੌਧਰੀ ਸਾਹਿਬ।
ਉਹਨਾਂ Thank you ਜੀ, thank you very much.
Chaudhary Krishan Lal ji ਨਾਲ ਜੋ ਗੱਲਬਾਤ ਹੋਈ ਹੈ ਸਾਰੀ ਤੁਸੀਂ ਸੁਣੀ ਹੈ। ਉਹਨਾਂ ਨੇ ਕਿਹਾ ਵੀ ਏਕੇ 'ਚ ਬਰਕਤ ਹੁੰਦੀ ਹੈ, ਤੁਸੀਂ ਆਪਣੇ ਸਮਾਜ ਦੇ ਨਾਲ ਰਲ ਕੇ ਚੱਲੋ। ਬੀ ਆਰ ਅੰਬੇਦਕਰ ਸਾਹਿਬ ਜੋ ਸੰਵਿਧਾਨ ਦੇ ਰਚੇਤਾ ਨੇ, ਉਹਨਾਂ ਦਾ ਜਿਹੜਾ ਸਮਾਜ ਹੈ, ਵੈਸੇ ਤਾਂ ਸਭ ਦੇ ਸਾਂਝੇ ਆ, ਪਰ ਸਮਾਜ ਜਿਹੜੇ ਦੇ ਵਿੱਚੋਂ ਗਏ ਨੇ ਕਿਸ ਬੁਲੰਦੀਆਂ ਤੱਕ ਪਹੁੰਚੇ, ਤੇ ਉਹਨਾਂ ਦੇ ਮੁਤਾਬਕ ਹੀ ਸਾਨੂੰ ਸਮਾਜ ਦੇ ਵਿੱਚ ਰਲ ਕੇ ਚੱਲਣਾ ਚਾਹੀਦਾ, ਭਾਵੇਂ ਕੋਈ ਵੀ ਸਮਾਜ ਹੈ। ਤੇ ਵਿਸ਼ਵਦੀਪ ਨੇ ਉਹਨਾਂ ਨੇ ਜੋ ਵੀ ਗੱਲਬਾਤ ਕੀਤੀ ਹੈ, ਤੁਸੀਂ ਦੇਖਿਆ ਵੀ ਜਿੱਥੇ ਵੀ ਸਮਾਜ ਦਾ ਕਿਤੇ ਇਕੱਠ ਹੋਇਆ ਜਾਂ ਕਿਤੇ ਸਮਾਜ ਦੀ ਆਵਾਜ਼ ਬੁਲੰਦ ਕਰਨ ਦੀ ਲੋੜ ਸੀ, ਉੱਥੇ ਘੱਟ ਹੀ ਦੇਖਿਆ ਵਿਸ਼ਵਦੀਪ। ਇੰਡੀਵਿਜੂਅਲ ਤੌਰ ਤੇ ਵੀਡੀਓ ਪਾਉਣੀ ਹੋਰ ਗੱਲ ਹੈ ਤੇ ਇਕੱਠੇ ਹੋ ਕੇ ਸਮਾਜ ਦੀ ਗੱਲ ਕਰਨੀ ਹੋਰ ਗੱਲ ਹੈ। ਤੇ ਜਿਹੜੀ ਪਰਚੇ ਦੀ ਗੱਲਬਾਤ ਕੀਤੀ ਹੈ, ਪਰਚਾ ਉਹ ਕਹਿੰਦੇ ਹਲੇ ਇਹ ਜਿਵੇਂ ਵੀ ਇਹਨੂੰ ਛੱਡਿਆ ਉਹ ਕੋਰਟ ਦੇ ਵਿੱਚ ਜਾ ਕੇ ਰੱਦ ਹੋਣਾ। ਜੋ ਸਬੁਰਦਾਰੀ ਦੇ ਉੱਤੇ ਦੀਆਂ ਗੱਡੀਆਂ ਵੀ ਪਿਸਟਲ ਦੀ ਗੱਲ ਹੋਈ ਉਹ ਵੀ ਕੀਤੀ ਹੈ ਵੀ ਇੱਕ ਪਾਸੇ ਤਾਂ ਵਿਸ਼ਵਦੀਪ ਦੁਹਾਈ ਪਾਉਂਦਾ ਰਿਹਾ ਵੀ ਮੈਂ ਗਰੀਬ ਪਰਿਵਾਰ ਦੇ ਵਿੱਚੋਂ ਐ, ਮੇਰੀ ਮਦਦ ਕਰੋ, ਕੋਈ ਦੋ ਹਜ਼ਾਰ, ਪੰਜ ਹਜ਼ਾਰ, ਦਸ ਹਜ਼ਾਰ ਜੋ ਵੀ ਹੈ, ਕੋਈ ਇਮੋਸ਼ਨਲ ਤੌਰ ਤੇ ਲੋਕਾਂ ਨੇ ਮਦਦ ਕੀਤੀ ਵੀ। ਪਰ ਜਦੋਂ ਪਤਾ ਲੱਗਿਆ ਲੋਕਾਂ ਨੂੰ ਵੀ ਤਾਂ ਇੱਕ ਪਿਸਟਲ ਨਹੀਂ ਫਿਰਦਾ, ਬੜੇ ਬੜੇ ਲੋਕ ਇੱਥੇ ਤਰਸਦੇ ਅਸਲੇ ਵਾਸਤੇ, ਲਾਇਸੈਂਸ ਬਣਾਉਣ ਵਾਸਤੇ ਲੱਖਾਂ ਰੁਪਏ ਚੱਕੇ ਫਿਰਦੇ ਆ, ਵੀ ਇਹ ਸਾਰਾ ਕੁਝ ਬਣਾਇਆ ਹੋਇਆ। ਪਰ ਇਹ ਚੀਜ਼ਾਂ ਇੱਕ ਵੱਖਰਾ ਮੁੱਦਾ, ਸਮਾਜ ਦੇ ਨਾਲ ਰਲ ਕੇ ਚੱਲਣਾ ਵੱਖਰਾ ਮੁੱਦਾ। ਜੇ ਕੋਈ ਤੁਹਾਡੀ ਮਦਦ ਕਰਦਾ ਉਹਦਾ ਧੰਨਵਾਦ ਕਰਨਾ, ਨਾ ਕਿ ਬਾਅਦ ਦੇ ਵਿੱਚ ਉਹ ਕਹਿੰਦੇ ਵੀ ਇਹਨੂੰ ਇਹ ਨਾ ਕਿਹਾ ਜਾਵੇ ਵੀ ਪਤਾ ਨਹੀਂ ਪੁਲਿਸ ਨਾਲ ਰਲ ਕੇ ਕੀ ਸੈਟਿੰਗ ਕਰ ਗਿਆ। ਇਹ ਕੇਸਾਂ ਦੇ ਵਿੱਚ ਕਿਹੜੀਆਂ ਸੈਟਿੰਗਾਂ ਹੁੰਦੀਆਂ ਤੁਸੀਂ ਵੀ ਜਾਣਦੇ ਹੋ, ਅਸੀਂ ਵੀ ਜਾਣਦੇ ਹਾਂ। ਇੱਕ ਵਾਰ ਲਾਸਟ ਦੇ ਵਿੱਚ ਉਹਨਾਂ ਨੇ ਫੇਰ ਵਿਸ਼ਵਦੀਪ ਨੂੰ ਇਹੀ ਬੇਨਤੀ ਕੀਤੀ ਹੈ ਵੀ ਰਲ ਕੇ ਚੱਲੋ, ਜੇ ਰਲ ਕੇ ਚੱਲਾਂਗੇ ਤਾਂ ਉਹੀ ਗੱਲ ਹੈ ਵੀ ਏਕੇ 'ਚ ਬਰਕਤ ਹੈ।